ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Aman suit collection ਤੇ। ਦੇਖੋ ਜੀ, ਅੱਜ ਸਾਡਾ ਬਹੁਤ ਜ਼ਿਆਦਾ ਖਲਿਆਰਾ ਪਿਆ ਹੋਇਆ ਸੀ ਕਿਉਂਕਿ ਭੈਣਾਂ ਦੇ ਸੂਟ ਸੀ ਜਿਹੜੇ UK ਵਾਲਿਆਂ ਦੇ, ਅਸੀਂ ਡਿਸਪੈਚ ਕਰ ਰਹੇ ਸੀ। ਸਾਰੇ ਜਾਣੇ ਅਸੀਂ ਲੱਗੇ ਹੋਏ ਸੀ, ਇੱਧਰ ਉੱਧਰ ਸਾਡਾ ਖਲਿਆਰ ਸੀ। ਕੋਈ ਤੈਅ ਲਗਾ ਰਿਹਾ ਸੀ, ਕੋਈ ਜੁੱਤੀਆਂ ਪੈਕ ਕਰ ਰਿਹਾ ਸੀ, ਕੋਈ ਪ੍ਰੈਸ ਕਰ ਰਿਹਾ ਸੀ। ਇੱਧਰ ਅਸੀਂ ਪਰਾਂਦੀ ਪਾ ਰਹੇ ਸੀਗੇ ਵਿੱਚ। ਇਹ ਪਰਾਂਦੀਆਂ ਅਸੀਂ ਘਰ ਵਿੱਚ ਰੈਡੀ ਕੀਤੀਆਂ ਨੇ। ਇਹ ਪਰਾਂਦੀ ਸਪੈਸ਼ਲ ਮੈਂ ਹਰਜੀਤ ਭੈਣ ਲਈ ਬਣਾਈ ਹੈ, UK ਵਾਲੀ ਲਈ। ਉਹਨਾਂ ਦੀ ਅਸੀਂ ਫੋਟੋ ਵੀ ਲਗਾਈ ਆ ਦੋਵਾਂ ਜਾਣਿਆਂ ਦੀ, ਸਪੈਸ਼ਲ ਉਹਨਾਂ ਲਈ ਬਣਾਈ ਹੈ ਇਹ ਪਰਾਂਦੀ। ਮੈਨੂੰ ਪੂਰਾ ਵਿਸ਼ਵਾਸ ਹੈ ਕਿ ਭੈਣ ਨੂੰ ਪਰਾਂਦੀ ਬਹੁਤ ਪਸੰਦ ਆਵੇਗੀ। ਦੇਖੋ, ਅਸੀਂ ਘੁਮਾ ਘੁਮਾ ਕੇ ਦਿਖਾ ਰਹੇ ਸੀ। ਇਹਦੇ ਵਿੱਚ ਕੌਡੀਆਂ ਵਗੈਰਾ, ਸ਼ੀਸ਼ੇ ਵਗੈਰਾ, ਬਹੁਤ ਸੋਹਣੀਆਂ ਚੀਜ਼ਾਂ ਲਗਾਈਆਂ ਨੇ। ਫਿਰ ਅਸੀਂ ਦੁਪੱਟੇ ਵਗੈਰਾ ਸਾਰੇ ਪੈਕ ਕਰ ਰਹੇ ਸੀ। ਜਿਹੜੇ ਜਾਗੋ ਵਾਲੇ ਸੂਟ ਸੀਗੇ, ਉਹਨਾਂ ਨਾਲ ਆਪਾਂ ਪਰਾਂਦੀਆਂ, ਘੱਗਰੇ ਵਗੈਰਾ ਬਣਾਏ ਨੇ ਅਤੇ ਜਿਹੜੇ ਸ਼ਰਟਾਂ ਨੇ ਉਹ ਆਪਾਂ ਖੱਦਰ ਵਾਲੀਆਂ ਉਹਨਾਂ ਨੂੰ ਸਟਿਚ ਕਰਕੇ ਦਿੱਤੀਆਂ। ਅਸੀਂ ਭੁੱਲ ਗਏ ਸੀਗੇ ਕਿ ਕਿਹੜਾ ਨਾਪ ਕਿਹਦਾ ਪਾਉਣਾ, ਕਿਉਂਕਿ ਸਾਰੇ ਸੂਟ ਉਹਨਾਂ ਦੇ ਤਿੰਨ ਤਿੰਨ ਸੂਟ ਸੀਗੇ ਜਿਹੜੇ ਸੇਮ ਸੇਮ ਸੀ ਅਤੇ ਕਈਆਂ ਦੀ ਫਿਟਿੰਗ ਸੀ। ਫਿਰ ਅਸੀਂ ਨਾਪਦੇ ਸੀ, ਫਿਰ ਦੇਖਦੇ ਸੀ ਵੀ ਕਿਹੜੀ ਭੈਣ ਦੀ ਕਿਹੜੀ ਫਿਟਿੰਗ ਆ। ਫਿਰ ਅਸੀਂ ਸਾਰਿਆਂ ਦੇ ਵਿੱਚ ਸਲਿੱਪ ਬਣਾ ਬਣਾ ਪਾਈ ਉਹਨਾਂ ਦੇ ਨੇਮ ਦੀ। ਨੇਮ ਦੀ ਸਲਿੱਪ ਬਣਾ ਬਣਾ ਸਾਨੂੰ ਸਾਰਿਆਂ ਦੇ ਵਿੱਚ ਪਾਉਣੀ ਪਈ। ਕਾਫੀ ਸਾਰੇ ਸੂਟਾਂ 'ਚ, ਅਲੱਗ-ਅਲੱਗ ਲਹਿੰਗਿਆਂ 'ਚ, ਘੱਗਰਿਆਂ 'ਚ ਸੌਰੀ, ਅਤੇ ਫਿਰ ਉਹਨਾਂ ਦੀਆਂ ਸ਼ਰਟਾਂ 'ਚ। ਅਸੀਂ ਚੱਕੇ ਸੂਟ ਅਤੇ ਲੌਬੀ 'ਚ ਲੈ ਗਏ ਕਿਉਂਕਿ ਸਾਡੇ ਕੋਲੇ ਸ਼ੋਪ ਦੇ ਵਿੱਚ ਸਪੇਸ ਬਹੁਤ ਘੱਟ ਹੈਗੀ। ਸਾਡੀ ਉੱਥੇ ਵੀਡੀਓ ਸੈੱਟ ਨਹੀਂ ਆ ਰਹੀ ਸੀ। ਅਸੀਂ ਸਾਰਾ ਸਮਾਨ ਚੱਕਿਆ ਅਤੇ ਲੌਬੀ 'ਚ ਰੱਖਿਆ ਟੇਬਲ 'ਤੇ। ਮੈਂ ਸੋਚਿਆ ਵੀ ਇੱਥੇ ਸਾਰੀ ਸੈਟਿੰਗ ਆ ਜੂਗੀ ਵੀਡੀਓ ਬਣਾਉਣ ਦੀ, ਇੱਥੇ ਬਹੁਤ ਸੋਹਣੀ ਵੀਡੀਓ ਬਣੂਗੀ ਮੈਨੂੰ ਲੱਗ ਰਿਹਾ ਸੀ, ਪਰ ਇੱਥੇ ਵੀ ਸਾਨੂੰ ਕੁਛ ਸੈੱਟ ਨਹੀਂ ਲੱਗ ਰਿਹਾ ਸੀ। ਅਸੀਂ ਗੱਲਾਂ ਕਰ ਰਹੀਆਂ ਸੀ ਇੱਧਰ ਉੱਧਰ ਵੀ ਕਿਵੇਂ ਕਰੀਏ ਹੁਣ ਇਹ। ਬਾਕੀ ਮੇਰੀ ਟੀਮ ਹੈ ਜਿਹੜੀ, ਮੇਰੇ ਬੱਚੇ ਬਹੁਤ ਸਾਥ ਦਿੰਦੇ ਨੇ ਮੇਰਾ, ਉਹਨਾਂ ਦੀ ਸਪੋਰਟ ਨਾਲ ਹੀ ਮੈਂ ਕਰ ਰਹੀ ਹਾਂ ਕੰਮ। ਅਸੀਂ ਦੇਖਿਆ ਇੱਥੋਂ ਉੱਥੋਂ, ਮੈਂ ਦੇਖ ਰਹੀ ਸੀ ਕਿ ਕਿੱਥੇ ਕਿੱਥੇ ਸਜਾਵਾਂ ਇਹਨੂੰ ਟੇਬਲ 'ਤੇ, ਪਰ ਮੈਨੂੰ ਕੋਈ ਵੀ ਸੈਟਿੰਗ ਨਹੀਂ ਲੱਗੀ ਇੱਥੇ ਕੁਛ ਵੀ। ਫਿਰ ਸਾਡੀ ਸੁੱਖ ਕਹਿ ਰਹੀ ਸੀ ਕਿ ਆਪਾਂ ਇੱਦਾਂ ਕਰੀਏ, ਇੱਦਾਂ ਕਰੀਏ। ਫਿਰ ਅਸੀਂ ਚੱਕੇ ਸੂਟ।
ਫਿਰ ਅਸੀਂ ਚੱਲੇ ਨੀਚੇ। ਅਸੀਂ ਸੋਚਿਆ ਕਿ ਨੀਚੇ ਲੋਟ ਆਊਗਾ, ਉੱਪਰ ਟੇਬਲ 'ਤੇ ਸਹੀ ਨਹੀਂ ਆ ਰਿਹਾ ਸੀਗਾ।
ਫਿਰ ਅਸੀਂ ਸਾਰੇ ਸੂਟ ਨਾ, ਮੈਂ ਇੱਦਾਂ ਢੋ ਰਹੀ ਸੀਗੀ ਅਤੇ ਸਾਰੇ ਸੂਟ ਅਸੀਂ ਫਰਸ਼ 'ਤੇ ਰੱਖ ਲਏ ਨੀਚੇ। ਮੈਂ ਚੱਕੇ ਸਾਰੇ ਸੂਟ ਅਤੇ ਇੱਦਾਂ ਅਸੀਂ ਰੱਖੇ ਫਰਸ਼ 'ਤੇ। ਅਤੇ ਜੁੜੇ ਰਹੋ ਸਾਡੇ ਨਾਲ ਪੂਰੀ ਵੀਡੀਓ ਦੇਖਣ ਲਈ ਕਿ ਅਸੀਂ ਕਿੱਦਾਂ ਕਿੱਦਾਂ UK ਵਾਲੀਆਂ ਭੈਣਾਂ ਦੇ ਸੂਟਾਂ ਦੀ ਪੈਕਿੰਗ ਕੀਤੀ। ਦੇਖੋ, ਇਹ ਉਹਨਾਂ ਦੀਆਂ ਜੁੱਤੀਆਂ ਸੀ ਅਤੇ ਅਸੀਂ ਜੁੱਤੀਆਂ ਲਿਜਾ ਰਹੇ ਸੀ। ਵਿੱਚ ਸਾਡੀ ਮੰਮੀ ਦਾ ਮੰਜਾ ਪਿਆ ਅਤੇ ਅਸੀਂ ਰੱਖੇ ਇੱਥੇ ਸੂਟ।
ਫਿਰ ਚੱਲੇ ਅਸੀਂ ਸ਼ਾਪ 'ਚ।
ਸਾਡਾ ਅੱਜ ਬਹੁਤ ਜ਼ਿਆਦਾ ਸਮਾਨ ਸ਼ਾਪ 'ਚ ਪਿਆ ਸੀ, ਅਸੀਂ ਦੁਬਾਰਾ ਸ਼ਾਪ 'ਚ ਗਏ।
ਫਿਰ ਮੈਂ ਦੇਖਿਆ ਵੀ ਇੱਥੇ ਕੀ ਕੀ ਆਪਣਾ ਰਹਿੰਦਾ ਗਾ। ਫਿਰ ਇੱਕ ਭੈ ਆਪਣੇ ਬੱਚੇ ਤਰਪਾਈ ਕਰ ਰਹੇ ਸੀਗੇ ਦੁਪੱਟੇ 'ਤੇ, ਅਤੇ ਇੱਕ ਲਹਿੰਗਾ ਚੋਲੀ ਹੈ ਜਿਹੜਾ ਭੈਣ ਦਾ ਉਹ ਰਹਿੰਦਾ ਸੀ। ਲਹਿੰਗਾ ਚੋਲੀ ਪੈਕ ਸੀ ਅਤੇ ਦੁਪੱਟੇ ਦੀ ਤਰਪਾਈ ਰਹਿੰਦੀ ਸੀ, ਅਤੇ ਮੈਂ ਚੱਕਿਆ ਅਤੇ ਫਿਰ ਮੈਂ ਕੁਛ ਕੁ ਸਮਾਨ ਮੇਰਾ ਜ਼ਰੂਰੀ ਸੀ ਜਿਹੜਾ ਨੀਚੇ ਪਿਆ ਸੀ, ਮੈਂ ਉੱਪਰ ਰੱਖਿਆ ਚੱਕ ਕੇ।
ਸਾਡਾ ਬਹੁਤ ਜ਼ਿਆਦਾ ਸਮਾਨ ਨੀਚੇ ਨੂਚੇ ਡਿੱਗਿਆ ਪਿਆ ਸੀਗਾ। ਮੇਰੀ ਬਹੁਤ ਜ਼ਿਆਦਾ ਗਾਲਾਂ ਪਈਆਂ ਫਿਰ।
ਹਾਂ, ਬੱਚਿਆਂ ਨਾਲ ਬਹੁਤ ਚਿੜਚਿੜਾਪਣ ਹੋਇਆ ਉਸ ਦਿਨ, ਕਿਉਂਕਿ ਕੰਮ ਸਾਡਾ ਕਾਫੀ ਸੀ ਕਰਨ ਵਾਲਾ ਅਤੇ ਸਾਡੀ ਭੱਜ ਭਜਾਈ ਹੋ ਰਹੀ ਸੀ। ਅਤੇ ਫਿਰ ਮੈਂ ਚੱਕਿਆ ਬੈਗ,
ਫਿਰ ਅਸੀਂ ਚਲੇ ਗਏ ਸਾਰੇ ਅੰਦਰ।
ਫਿਰ ਸਾਡੇ ਬੱਚੇ ਦੂਸਰੇ ਵੀ ਆ ਗਏ ਸੀ ਅੰਦਰ, ਕਿਉਂਕਿ ਮੈਂ ਉਹਨਾਂ ਨੂੰ ਕਿਹਾ ਤੁਸੀਂ ਵੀ ਆ ਜਾਓ, ਇੱਥੇ ਹੀ ਕਰ ਲਓ ਤਰਪਾਈ ਦੁਪੱਟੇ 'ਤੇ ਜਿਹੜੀ ਰਹਿੰਦੀ ਆ। ਸਾਡਾ ਪੂਰਾ ਭੁਚਾਲ ਪਿਆ ਹੋਇਆ ਸੀਗਾ। ਵੈਸੇ ਤਾਂ ਹੁੰਦਾ ਹੀ ਆ ਸਾਡਾ ਦੂਜੇ ਤੀਜੇ ਦਿਨ ਭੁਚਾਲ, ਪਰ ਅੱਜ ਵਾਲਾ ਭੁਚਾਲ ਆ ਜਿਹੜਾ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਵੈਸੇ ਜਦੋਂ ਅਸੀਂ ਜ਼ਿਆਦਾ ਸੂਟ ਡਿਸਪੈਚ ਕਰਨੇ ਹੁੰਦੇ ਨੇ, ਸਾਡੇ ਨਾਲ ਇੱਦਾਂ ਹੀ ਹੁੰਦਾ ਹੁੰਦਾ ਗਾ, ਪਰ ਅੱਜ ਵਾਲੀ ਵੀਡੀਓ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਅਸੀਂ ਕਿੱਦਾਂ ਕਿੱਦਾਂ ਸੈਟਿੰਗ ਕੀਤੀ। ਫਿਰ ਮੈਂ ਬੈਠ ਗਈ ਇੱਦਾਂ ਜਿੱਦਾਂ ਕਿ ਮੇਲੇ 'ਚ ਨਹੀਂ ਸਮਾਨ ਲਗਾਉਂਦੇ ਹੁੰਦੇ, ਅਸੀਂ ਕਹਿ ਰਹੇ ਸੀ ਵੀ ਇੱਦਾਂ ਲੱਗ ਰਹੀ ਜਿਵੇਂ ਮੇਲੇ 'ਚ ਸਮਾਨ ਲਗਾਉਂਦੇ ਹਾਂ, ਹੈ ਨਾ। ਮੈਨੂੰ ਬੱਚੇ ਕਹਿ ਰਹੇ ਸੀ।
ਸਾਨੂੰ ਸਾਨੂੰ ਬਿਲਕੁਲ ਇੱਦਾਂ ਹੀ ਫੀਲ ਹੋ ਰਿਹਾ ਸੀ ਕਿ ਅਸੀਂ ਮੇਲੇ 'ਚ ਸ਼ਾਪ ਲਾ ਰਹੇ ਹਾਂਗੇ।
ਮੈਂ ਬੈਠ ਗਈ ਇੱਦਾਂ ਫਿਰ, ਹੈ ਨਾ, ਅਤੇ ਕੀਤੇ ਮੈਂ ਸੂਟਾਂ ਦੀਆਂ ਜਿਹੜੇ ਜਿਹੜਿਆਂ ਦੀਆਂ ਚੇਪੀਆਂ ਵਗੈਰਾ ਲਗਾਉਣ ਵਾਲੀਆਂ ਸੀਗੀਆਂ ਤਾਂ ਮੈਂ ਲਗਾ ਰਹੀ ਸੀ।
ਅਸੀਂ ਬਹੁਤ ਜ਼ਿਆਦਾ ਹਾਸੀ ਮਜ਼ਾਕ ਵੀ ਕੀਤਾ। ਸਾਨੂੰ ਬਹੁਤ ਕਾਹਲੀ ਸੀ, ਬਾਹਰ ਬਾਰਿਸ਼ ਵੀ ਹੋ ਰਹੀ ਸੀ। ਸਾਨੂੰ ਐ ਇੱਦਾਂ ਲੱਗ ਰਿਹਾ ਸੀ ਕਿ ਅਸੀਂ ਕਿੱਦਾਂ ਸੂਟ ਭੇਜਾਂਗੇ, ਤਾਂ ਸਾਰਿਆਂ ਨੇ ਬਹੁਤ ਹੈਲਪ ਕਰੀ।
ਦੇਖੋ ਸਾਡੇ ਸੂਟ, ਜੁੱਤੀਆਂ ਇੱਧਰ ਪਈਆਂ ਸੀ। ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀ ਤੁਹਾਨੂੰ ਕਿੱਦਾਂ ਲੱਗਿਆ ਸਾਡੀ ਭੱਜ ਭਜਾਈ ਦੌੜ ਦੜਾਈ ਵਾਲੀ ਜ਼ਿੰਦਗੀ, ਕਿਉਂਕਿ ਤੁਸੀਂ ਸਾਨੂੰ ਉੱਦਾਂ ਸੀਰੀਅਸ ਹੀ ਦੇਖਦੇ ਹੋ ਰੀਲਾਂ 'ਚ, ਅਤੇ ਸਾਨੂੰ ਇੱਦਾਂ ਭੱਜ ਭਜਾਉਂਦਿਆਂ ਨੂੰ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਭੈਣੋ। ਅਤੇ ਇਹ ਸੂਟ ਸੀ ਜਿਹੜੇ ਮਹਿੰਦੀ ਵਾਲੇ ਸੀ, ਅਸੀਂ ਦਵਾ ਦਵ ਇਹਨਾਂ ਦੀਆਂ ਚੇਪੀਆਂ ਪੱਟ ਪੱਟ ਕੇ ਜੋੜੀ ਜਾਂਦੇ ਸੀ। ਅਤੇ ਫਿਰ ਇਹਨਾਂ ਦੇ ਵਿੱਚ ਜਿਹੜੇ ਛੋਟੇ ਛੋਟੇ ਸਲਿੱਪ ਪਾਈਆਂ ਨੇ ਨਾ, ਅਸੀਂ ਨਾਮ ਵਾਲੀਆਂ ਪਾਈਆਂ ਇਹਨਾਂ ਦੀਆਂ ਕਿ ਕਿਹੜੀ ਭੈਣ ਦਾ ਕਿਹੜਾ ਸੂਟ ਹੈ। ਸਭ ਦੇ ਅਸੀਂ ਨਾਮ ਲਿਖੇ ਸੀਗੇ ਉੱਪਰ ਸਾਰੇ ਸੂਟਾਂ ਦੇ ਵਿੱਚ। ਸਾਨੂੰ ਇਹ ਸੀ ਕਿ ਉਹਨਾਂ ਨੂੰ ਪ੍ਰੋਬਲਮ ਨਾ ਆਵੇ, ਕਿਉਂਕਿ ਉਹਨਾਂ ਦੇ ਐਟ ਏ ਟਾਈਮ ਸੂਟ ਪਹੁੰਚਣੇ ਨੇ ਮੈਰਿਜ ਟਾਈਮ, ਤਾਂ ਫਿਰ ਉਹ ਆਪਣਾ ਨੇਮ ਪੜ੍ਹ ਕੇ, ਹੈ ਨਾ, ਸੂਟ ਨੂੰ ਪਾ ਸਕਣ। ਇੱਦਾਂ ਸੇਮ ਸੇਮ ਸੂਟ ਹੋਣ ਕਰਕੇ ਕਿ ਐਕਸਚੇਂਜ ਨਾ ਹੋ ਜਾਣ ਸੂਟ ਉਹਨਾਂ ਦੇ। ਹੀਲ ਸੀ ਭੈਣ ਦੀ। ਅਤੇ ਇੱਧਰ ਲਾ ਰਹੇ ਸੀ ਅਸੀਂ ਡਰੈਸਾਂ ਵਗੈਰਾ ਸੀ ਉਹਨਾਂ ਦੀਆਂ, ਗਰਾਰੇ ਸੂਟ, ਲਹਿੰਗਾ ਚੋਲੀ, ਮਹਿੰਦੀ ਵਾਲੇ ਸੂਟ, ਹਲਦੀ ਵਾਲੇ ਸੂਟ, ਜਾਗੋ ਵਾਲੇ ਸੂਟ।
ਅਸੀਂ ਕਰ ਰਹੇ ਸੀ ਦਵਾ ਦਵ ਪੈਕਿੰਗ। ਜੁੜੇ ਰਹੋ ਸਾਰੇ ਜਾਣੇ ਆਪਣੀ ਫੁੱਲ ਵੀਡੀਓ ਦੇਖਣ ਲਈ। ਜਿਹੜੇ ਜਿਹੜਿਆਂ ਨੇ ਅਜੇ ਤੱਕ ਆਪਾਂ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਾਣੇ YouTube channel ਤੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ, ਸ਼ੋਅ ਹੋ ਸਕਣ ਤੁਹਾਡੇ ਕੋਲ। ਦੇਖੋ, ਆਪਾਂ ਕਲਰਫੁੱਲ ਪਰਾਂਦੀਆਂ ਪਾਈਆਂ ਨੇ ਵਿੱਚ ਇਹਨਾਂ ਦੇ। ਪਰਾਂਦੀਆਂ ਆਪਣੇ ਕੋਲੇ ਹੋਰ ਵੀ ਹੈਗੀਆਂ ਨੇ, ਤੁਸੀਂ ਔਨ ਆਰਡਰ we ready ਕਰਵਾ ਸਕਦੇ ਹੋ ਤੇ ਆਪਣੇ ਤੋਂ ਖਰੀਦ ਵੀ ਸਕਦੇ ਹੋਗੇ ਪਰਾਂਦੀਆਂ। ਲਗਾ ਲਈ ਵੀ ਅਸੀਂ ਆਪਣੀ ਸਟਾਲ।
ਪਰ ਹਜੇ ਵੀ ਸੈੱਟ ਨਹੀਂ ਆ ਰਿਹਾ ਸੀ। ਮੈਂ ਕਿਹਾ ਲਹਿੰਗਾ ਚੋਲੀ ਆਪਾਂ ਵਿਚਾਲੇ ਰੱਖ ਦਿਆਂਗੇ, ਉੱਥੇ ਜ਼ਿਆਦਾ ਸਹੀ ਲੱਗੂਗਾ ਕਿ ਜਾਗੋ ਵਾਲੇ ਸੂਟ ਇੱਕ ਸਾਈਡ ਰੱਖ ਦਿਆਂਗੇ।
ਕਈ ਵਾਰੀ ਤਾਂ ਬਈ ਇੰਨਾ ਭੁਚਾਲ ਪਿਆ ਹੁੰਦਾ ਵੀ ਵੀਡੀਓ ਵਗੈਰਾ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ ਤੇ ਮਸਾਂ ਹੀ ਸੂਟ ਅਸੀਂ ਹੈ ਨਾ ਭੇਜ ਦਿਆਂਗੇ ਵੀ ਚਲੋ ਆਪਾਂ ਕਸਟਮਰ ਦੇ ਸੂਟ ਭੇਜ ਦਈਏ। ਅਤੇ ਆਪਾਂ ਉਹਨਾਂ ਨੂੰ ਨਾ ਸਪੈਸ਼ਲ ਭੈਣ ਹੋਰਾਂ ਨੂੰ ਜੁਐਲਰੀ ਵੀ ਭੇਜੀ ਸੀ ਅਤੇ ਜੁਐਲਰੀ ਆਪਾਂ ਟਰਡੀਸ਼ਨਲ ਭੇਜੀ ਸੀ ਉਹਨਾਂ ਨੂੰ ਜਾਗੋ 'ਤੇ ਪਾਉਣ ਲਈ, ਜਿਹੜੀਆਂ ਕਿ ਆਪਣੇ ਨਾਨੀ ਦਾਦੀਆਂ ਦੇ ਟਾਈਮ ਜੁਐਲਰੀ ਹੁੰਦੀ ਸੀ, ਆਪਣੀਆਂ ਮੰਮੀਆਂ ਦੇ ਟਾਈਮ, ਉਹ ਵਾਲੀ ਜੁਐਲਰੀ ਭੇਜੀ ਸੀ। ਦੇਖੋ ਤੁਸੀਂ, ਅਸੀਂ ਸਾਰਾ ਸਮਾਨ ਸਜਾ ਚੁੱਕੇ ਸੀ ਅਤੇ ਉਹਨਾਂ ਦਾ ਜਿਹੜਾ ਵੀ ਸਮਾਨ ਆਪਾਂ ਭੇਜਣਾ ਸੀ, ਸਾਰੇ ਸੂਟ ਵਗੈਰਾ, ਜੁੱਤੀਆਂ ਵਗੈਰਾ, ਹੀਲਸ ਵਗੈਰਾ ਆਪਾਂ ਸਜਾ ਲਏ ਸੀ। ਅਤੇ ਫਿਰ ਮੈਂ ਬੈਠੀ ਸੀਗੀ ਤਿਆਰ ਕਿ ਆਜੋ ਵੀ ਆਪਾਂ ਬਣਾਉਂਦੇ ਹਾਂ ਵੀਡੀਓ। ਇਹ ਬਾਕਸ ਦੇ ਵਿੱਚ ਪਾ ਕੇ ਅਸੀਂ ਉਹਨਾਂ ਨੂੰ ਜੁਐਲਰੀ ਵਗੈਰਾ ਭੇਜੀ।
ਪਰ ਫਾਈਨਲੀ ਸਾਡਾ ਸਾਰਾ ਕੁਝ ਸੈੱਟ ਹੋ ਹੀ ਗਿਆ ਸੀਗਾ।
ਹਾਂਜੀ, ਮੀਂਹ ਬਹੁਤ ਪੈ ਰਿਹਾ ਸੀਗਾ ਅਤੇ ਫਿਰ ਅਸੀਂ ਜਲਦੀ ਜਲਦੀ ਸਾਰੇ ਸੂਟ ਸੀ ਜਿਹੜੇ ਵੱਡੇ ਸਾਰੇ ਥੈਲੇ ਦੇ ਵਿੱਚ ਪਾਏ ਅਤੇ ਫਾਈਨਲੀ ਸਾਡੇ ਸੂਟ ਸੀ ਜਿਹੜੇ ਚਲੇ ਗਏ। Thank you.